Jalandhar ਪੱਛਮੀ ਹਲਕੇ ਦੀ ਹੋਣ ਵਾਲੀ ਜ਼ਿਮਨੀ ਚੋਣ ਸੰਬੰਧੀ ਭਾਜਪਾ ਉਮੀਦਵਾਰ sheetal angural ਅੱਜ ਮਾਡਲ ਟਾਊਨ ਪੁੱਜੇ, ਜਿੱਥੇ sheetal angural ਦੇ ਵੱਲੋਂ ਵੱਡਾ ਹੰਗਾਮਾ ਕੀਤਾ ਗਿਆ। ਸ਼ੀਤਲ ਦਾ ਦੋਸ਼ ਹੈ ਕਿ ਬਾਹਰੋਂ ਲੋਕਾਂ ਨੂੰ ਬੁਲਾ ਕੇ ਬੂਥ ਤੇ ਬਿਠਾਇਆ ਜਾ ਰਿਹਾ ਹੈ। ਇਸ ਮਾਮਲੇ ਨੂੰ ਲੈ ਕੇ ਹੰਗਾਮਾ ਕੀਤਾ ਗਿਆ। ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਅਧਿਕਾਰੀਆਂ ਨੂੰ ਸੂਚਿਤ ਕੀਤਾ ਗਿਆ ਹੈ। ਇਸ ਦੌਰਾਨ ਅੱਜ ਵੋਟਾਂ ਦਾ ਦਿਨ ਹੈ। ਦੱਸਦੇ ਕਿ sheetal angural ਦੇ ਵੱਲੋਂ ਨਿਸ਼ਾਨੇ ਸਾਧੇ ਗਏ ਨੇ ਵਿਰੋਧੀ ਧਿਰ ਦੇ ਉੱਤੇ। sheetal angural ਨੇ ਦੱਸਿਆ ਕਿ ਉਹ 1 ਘੰਟੇ ਤੋਂ ਬਾਹਰਲੇ ਵਿਅਕਤੀਆਂ ਦੀ ਭਾਲ ਕਰ ਰਹੇ ਸਨ, ਜਿਸ ਤੋਂ ਬਾਅਦ ਜਦੋਂ ਲੋਕ ਮਾਡਲ ਹਾਊਸ ਦੇ ਬਾਹਰ ਬੂਥ ਤੇ ਪਹੁੰਚੇ ਤਾਂ ਉਹਨਾਂ ਨੇ ਹੰਗਾਮਾ ਕਰ ਦਿੱਤਾ ਹੈ। ਸੋ ਦੱਸ ਦਈਏ ਕਿ ਉਹਨਾਂ ਨੂੰ ਬੂਥ ਤੇ ਕਿਸੇ ਵੀ ਸਥਾਨਕ ਪਾਰਟੀ ਦੇ ਆਉਣ ਅਤੇ ਬੈਠਣ ਤੇ ਕੋਈ ਇਤਰਾਜ਼ ਨਹੀਂ ਹੈ, ਪਰ ਬਾਹਰਲੇ ਲੋਕਾਂ ਨੂੰ ਬੂਥ ਤੇ ਆ ਕੇ ਬੈਠਣ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। sheetal angural ਨੇ ਇਸ ਮਾਮਲੇ ਨੂੰ ਲੈ ਕੇ ਕਾਫੀ ਦੇਰ ਤੱਕ ਹੰਗਾਮਾ ਕੀਤਾ। ਜੀ ਹਾਂ, ਦੱਸ ਦਈਏ ਕਿ ਪੰਜਾਬ 'ਚ jalandhar ਪੱਛਮੀ ਵਿਧਾਨ ਸਭਾ ਸੀਟ ਤੇ ਸਵੇਰੇ 9 ਵਜੇ ਤੱਕ 10% voting ਜਿਹੜੀ ਹੋ ਚੁੱਕੀ ਹੈ। ਸਵੇਰੇ 10 ਵਜੇ ਤੋਂ voting ਸ਼ੁਰੂ ਹੋਈ ਹੈ, ਸ਼ਾਮ 6 ਵਜੇ ਤੱਕ ਜਾਰੀ ਰਹਿਣੀ ਹੈ। ਇਸ ਦੌਰਾਨ ਭਾਜਪਾ ਉਮੀਦਵਾਰ ਨੇ poling ਬੂਥ ਦੇ ਬਾਹਰ ਹੰਗਾਮਾ ਕਰ ਦਿੱਤਾ ਹੈ। ਸਾਬਕਾ ਵਿਧਾਇਕ sheetal angural ਨੇ ਦੋਸ਼ ਲਾਇਆ ਕਿ ਆਮ ਆਦਮੀ ਪਾਰਟੀ ਨੇ ਬਾਹਰਲੇ ਜ਼ਿਲ੍ਹਿਆਂ ਤੋਂ ਆਏ ਵਰਕਰਾਂ ਨੂੰ poling ਸਟੇਸ਼ਨਾਂ ਤੇ ਤੈਨਾਤ ਕਰ ਦਿੱਤਾ ਹੈ। ਸ਼ਹਿਰ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਦੀ ਭੱਜ ਦੌੜ ਹੋ ਗਈ। ਜਾਣਕਾਰੀ ਮੁਤਾਬਕ ਮਾਡਲ ਟਾਊਨ ਗੁਰਦੁਆਰਾ ਸਾਹਿਬ ਨੇੜੇ ਆਮ ਆਦਮੀ ਪਾਰਟੀ ਦੇ ਬੂਥ ਤੇ ਜਦੋਂ ਜ਼ਿਲ੍ਹੇ ਤੋਂ ਬਾਹਰ ਆਏ ਆਗੂ ਬੈਠੇ ਹੋਏ ਸਨ ਤਾਂ ਭਾਜਪਾ ਉਮੀਦਵਾਰ sheetal angural ਨੇ ਉਹਨਾਂ ਨੂੰ ਉੱਥੇ ਪਹੁੰਚ ਕੇ ਹੰਗਾਮਾ ਕੀਤਾ, ਉਹਨਾਂ ਦੇ ਨਾਲ ਲੜਾਈ ਕੀਤੀ ਹੈ। ਆਖਿਆ ਕਿ ਸ਼ਹਿਰ 'ਚ ਆਮ ਆਦਮੀ ਪਾਰਟੀ ਦੇ ਵਰਕਰਾਂ ਦੀ ਭੀੜ ਖਤਮ ਹੋ ਗਈ, ਜਿਸ ਕਾਰਨ ਉਹ ਬਾਹਰਲੇ ਲੋਕਾਂ ਨੂੰ ਜ਼ਿਲ੍ਹਿਆਂ ਤੋਂ ਬੁਲਾ ਰਹੇ ਨੇ। ਸੋ ਉਹਨਾਂ ਨੇ ਆਪਣੇ ਬੂਥਾਂ ਤੇ ਬੈਠੇ ਲੋਕਾਂ ਦੇ ਨਾਲ ਹੰਗਾਮਾ ਕੀਤਾ ਹੈ। ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਦੱਸ ਦਈਏ ਕਿ ਇਸ ਸੀਟ ਤੇ ਕੁੱਲ 1,71,963 ਵੋਟ ਨੇ, ਜਿਨ੍ਹਾਂ ਦੇ ਵਿੱਚੋਂ 89,629 ਪੁਰਸ਼ ਅਤੇ 82,326 ਔਰਤਾਂ ਸ਼ਾਮਲ ਨੇ। ਨਾਲ ਹੀ ਉਕਤ ਖੇਤਰ ਦੇ ਵਿੱਚ 8 ਤੀਜੇ ਲਿੰਗ ਵੋਟਰ ਨੇ। ਕੁੱਲ 181 poling ਸਟੇਸ਼ਨ ਬਣਾਏ ਗਏ ਨੇ। VOTING ਨੂੰ ਲੈ ਕੇ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਨੇ। 700 ਜਵਾਨ ਤੈਨਾਤ ਕਰ ਦਿੱਤੇ ਗਏ ਨੇ। ਇਸ ਸੀਟ ਤੇ ਤਿਕੋਣਾ ਮੁਕਾਬਲਾ ਮੰਨਿਆ ਜਾ ਰਿਹਾ ਹੈ, ਜਿਸ ਦੇ ਵਿੱਚ ਸਾਬਕਾ ਭਾਜਪਾ ਵਿਧਾਇਕ sheetal angural, ਆਪ ਦੇ ਵੱਲੋਂ ਭਾਜਪਾ ਦੇ ਸਾਬਕਾ ਮੰਤਰੀ ਦੇ ਪੁੱਤਰ ਮਹਿੰਦਰ ਭਗਤ ਅਤੇ ਕਾਂਗਰਸ ਵੱਲੋਂ ਸਾਬਕਾ ਸੀਨੀਅਰ ਡਿਪਟੀ ਮੇਅਰ ਸੁਰਿੰਦਰ ਕੌਰ ਚੋਣ ਲੜ ਰਹੇ ਨੇ।
ਡਿਪਸਾ ਕਿੱਥੇ ਹੋ? ਮੈਂ ਮਾਡਲ ਹੋ ਸੀ, ਬਾਹਰਲੇ ਬੰਦੇ ਫੜੇ ਆ ਜੀ, ਬਠਿੰਡੇ ਦੇ ਬੰਦੇ ਲੋਕਾਂ ਨੂੰ ਧਮਕਾ ਰਹੇ ਵੋਟਾਂ ਲਓ।
ਕਾਰਡ ਕਿੱਥੇ ਦਾ? ਕਾਰਡ ਦਿਖਾਓ। ਗੁਰਦੁਆਰੇ ਦੇ ਕੋਲ। ਉਹ ਮਾਡਲ ਗੁਰਦੁਆਰੇ ਕੋਲ।
ਹਾਂ ਹਾਂਜੀ, ਮੈਂ ਉੱਥੇ ਫੜੇ, ਇੱਕ ਭੱਜ ਗਿਆ, ਇੱਕ ਫੜ ਲਿਆ। ਜਲਦੀ ਭੇਜ ਦਿਓ ਭਾਜੀ ਪਲੀਜ਼, ਇੱਕ ਵਾਰੀ ਬੂਥਾਂ ਦੇ ਫੇਰ ਕਾਲਿੰਗ ਕਰਾ ਦਿਓ। ਕੋਈ ਲੜਾਈ ਝਗੜਾ ਮੈਂ ਚਾਹੁੰਦਾ ਨਹੀਂ, ਪਿਆਰ ਨਾਲ ਜਿਹਨੂੰ ਮਰਜ਼ੀ ਲੋਕ ਵੋਟ ਪਾਉਣ, ਕੋਈ ਗੱਲ ਨਹੀਂ। ਜਲਦੀ ਗੁਰਦੁਆਰੇ ਦੇ ਬਾਹਰ ਆ ਜਾਓ। ਮਾਡਲ ਇਹ ਨੇਰੀ ਹੈ ਜੀ, ਇਹ ਇਮਾਨਦਾਰ ਸਰਕਾਰ। ਵਰਕਰ ਨਹੀਂ ਹੈਗਾ ਇੱਥੇ, ਵਰਕਰ ਨਹੀਂ ਹੈਗੇ ਇੱਥੇ, ਪੈਸੇ ਨਾਲ ਵਰਕਰ ਨਹੀਂ ਮਿਲੇ। ਬਠਿੰਡੇ ਚੱਕ ਕੇ ਆ ਗਏ ਮੂੰਹ। ਦਿੱਤਾ ਕੀ ਪੰਜਾਬ ਨੂੰ? ਇਹ ਦਿੱਤਾ ਕੀ ਹੈ ਪੂਰੇ ਪੰਜਾਬ ਨੂੰ? ਦੱਸ ਕੀ ਦਿੱਤਾ ਕੀ ਹੈ? ਲੁੱਟ ਕੇ ਖਾ ਗਏ ਚੋਰ। ਤੁਹਾਨੂੰ ਮਾਮਾ ਲੋਕਾਂ ਨੇ 92 ਐਮਐਲਏ ਬਣਾਏ, 92 ਐਮਐਲਏ ਵੀ ਪੰਜਾਬ ਦੇ ਲੋਕਾਂ ਦੇ ਧੀਆਂ ਦੇ ਲੋਕਾਂ ਦੇ ਅਧਿਕਾਰ ਖਾ ਗਏ ਉਹ ਚੋਰ। ਤੁਹਾਨੂੰ ਲੋਕਾਂ ਨੇ ਪੰਜਾਬ ਦੇ 92 ਐਮਐਲਏ ਬਣਾਏ, ਗਰੀਬਾਂ ਨੇ 92 ਐਮਐਲਏ। ਅੱਜ ਗਰੀਬ ਦੇ ਲੋਕਾਂ ਦੇ ਬੱਚੇ ਲੁੱਟ ਰਹੇ ਹੋ ਤੁਸੀਂ, ਅੱਜ ਐਸ਼ਾਂ ਕਰ ਰਹੇ ਹੋ। ਅਮਰੀਕ ਜੀ, ਐ ਨਾ ਕਰੋ, ਬਾਹਰ ਲੋਕਲ ਬੰਦੇ ਬਿਠਾਓ, ਨਾ ਕਰੋ। ਤੁਸੀਂ ਮੇਰੇ ਭਰਾ ਹੋ, ਤੁਸੀਂ ਮੇਰੇ ਭਰਾ ਹੋ, ਮੇਰੇ ਬਜ਼ੁਰਗ ਹੋ, ਮੇਰੇ ਭਰਾ।
ਤੁਹਾਡੇ ਬੱਚੇ, ਤੁਹਾਡੀ ਫੋਟੋ।
ਆ ਦੇਖੋ ਜੀ, ਅਮਰਦੀਪ ਸਿੰਘ ਰਾਜਨ, ਯੂਥ ਪ੍ਰਧਾਨ, ਆਮ ਆਦਮੀ ਪਾਰਟੀ, ਜ਼ਿਲ੍ਹਾ ਬਠਿੰਡਾ। ਦੇਖੋ ਇਹਨਾਂ ਦੀ ਬਦਮਾਸ਼ੀ ਆਮ ਆਦਮੀ ਪਾਰਟੀ ਵਾਲਿਆਂ ਦੀ। ਬਾਹਰੋਂ ਬੰਦੇ ਬੁਲਾ ਕੇ ਬੂਥਾਂ ਤੇ ਬਿਠਾ ਰਹੇ ਨੇ ਤੇ ਲੋਕਾਂ ਨੂੰ, ਭੋਲੇ ਭਾਲੇ ਨੂੰ ਧਮਕਾ ਰਹੇ ਨੇ ਜੀ। ਆਹ ਦੇਖੋ ਵਿਜ਼ਿਟਿੰਗ ਕਾਰਡ, ਅਮਰਦੀਪ ਸਿੰਘ ਰਾਜਨ, ਪੰਜਾਬ ਜਲ ਸਰੋਤ ਪ੍ਰਬੰਧ ਡਾਇਰੈਕਟਰ।
ਇਹ ਬਦਮਾਸ਼ ਆਏ। ਦੂਜਾ ਕਿੱਥੇ ਭੱਜਿਆ ਜੀ? ਦੂਜਾ ਕਿੱਥੇ? ਹਾਂ, ਕਿੱਥੇ ਹੋ? ਕਿੱਥੇ ਭੱਜਿਆ? ਕਿੱਥੇ ਭੱਜਿਆ? ਸੰਨੀ ਆਹਲੂਵਾਲੀਆ ਕਿੱਥੇ ਹੋ? ਮੰਗਾ ਬਦਮਾਸ਼ ਸੰਨੀ ਆਲੂ। ਸੰਨੀ ਉਹ ਕੱਲਾ ਹੀ ਨਾ ਕੋਈ ਹੋਰ? ਸੰਨੀ ਦੇ ਨਾਲ ਕੋਈ ਸੰਨੀ ਨਾਲ ਸੰਨੀ ਨਾਲ ਕਰੋ। ਉਹਨਾਂ ਨੂੰ ਕਹਿ ਦੇਣਾ ਸੰਨੀ ਇਹਦੇ ਨਾਲ।
ਹਾਂਜੀ ਸਾਹਿਬ ਜੀ।
ਇਹ ਦੇਖੋ ਜੀ, ਗੁਰਕੇ ਬੁਲਾਏ ਇਹਨਾਂ ਨੇ ਬਠਿੰਡੇ ਤੋਂ। ਲੋੜ ਪੈ ਗਈ ਬਠਿੰਡੇ ਦੇ ਲੋਕਾਂ ਦੀ। ਕਿੱਥੇ ਤੇ ਸੰਨੀ ਆਹਲੂਵਾਲੀਆ ਬੁਲਾਉਣ ਨੂੰ? ਇਹ ਮੇਰੇ ਵੀ ਮੇਰਾ ਪਰਿਵਾਰ ਹੈ, ਇਹ ਵੀ ਮੇਰਾ ਪਰਿਵਾਰ ਹੈ। ਆ ਜਿਹੜੇ ਆਮ ਆਦਮੀ ਬੱਚੇ ਆ, ਮੇਰਾ ਉਹਨਾਂ ਨਾਲ ਪਿਆਰ ਹੈ। ਤੁਸੀਂ ਆ ਕੇ ਬੂਥਾਂ ਤੇ ਬਹਿ ਗਏ ਹੋ। ਤੇਰੀ ਫੋਟੋ ਹੈ, ਤੇਰੀ ਫੋਟੋ। ਪਹਿਲੇ ਤੂੰ ਬੂਥ ਤੇ ਬੈਠਾ, ਤੂੰ ਇੱਥੇ ਬਾਅਦ ਚੋਂ ਆਇਆ। ਤੇਰੀ ਫੋਟੋ ਹੈ ਮੇਰੇ ਕੋਲ। ਮੈਂ ਤੈਨੂੰ ਲੱਭਣ ਤੈਨੂੰ ਮੈਂ ਘੰਟੇ ਤੱਕ ਲੱਭ ਲਿਆ। ਹਾਂ, ਸੰਨੀ ਆਹਲੂਵਾਲੀਆ ਨਾਲ, ਸੰਨੀ ਆਹਲੂਵਾਲੀਆ ਚੇਅਰਮੈਨ ਸੀਵਰ ਬੋਰਡ ਦਾ, ਉਹਦੀ ਫੋਟੋ ਹੈ। ਉਹ ਭੱਜ ਗਿਆ, ਇਹ ਰਹਿ ਗਿਆ। ਸੰਨੀ ਆਹਲੂਵਾਲੀਆ, ਉਹ ਭੱਜ ਗਿਆ। ਸੰਨੀ ਆਹਲੂਵਾਲੀਆ ਇਹ ਨਾਲ ਹੈ।
ਉਹਦੀ ਫੋਟੋ ਸੀਗੀ ਨਾਲ।
ਹਾਂ, ਹੈਗੀ ਆ ਮੇਰੇ ਕੋਲ ਭਾਜੀ। ਮੈਂ ਤਾਂ ਘੰਟਾ ਲੱਭਣ ਡਿਆ। ਕੱਲ ਦੂਜੇ ਪੱਗਾਂ ਪਾਈਆਂ ਰੰਗ ਇਹਨਾਂ ਨੇ। ਇਹ ਲੋਕਾਂ ਨੂੰ ਬਦਮਾਸ਼ ਸਮਝਦੇ ਇੱਥੇ। ਉਹ ਕੈਮਰੇ ਲੱਗੇ ਦੁਕਾਨਾਂ ਤੇ, ਮੱਥੇ ਕੈਮਰੇ ਲੱਗੇ ਆ। ਮਰ ਜਾਏਗਾ, ਝੂਠ ਨਾ ਬੋਲ। ਹਾਂਜੀ, ਤੁਸੀਂ ਲੋਕਾਂ ਨੂੰ ਕੀ ਇਨਸਾਫ ਦਿਓਗੇ? ਪੰਜਾਬ ਦੇ ਲੋਕ ਰੋ ਰਹੇ, ਤਰਾਹੀ ਤਰਾਹੀ ਕਰ ਰਹੇ। ਨੌਕਰੀਆਂ ਦਿੰਦੇ ਲੋਕਾਂ ਨੂੰ, ਲੋਕਾਂ ਦੇ ਘਰ ਰੋਜ਼ਗਾਰ ਦੇ ਦਿੰਦੇ। ਹਾਂਜੀ, ਕਰ ਲਓ ਸਾਈਡ ਬੋਰਡ। ਕਿੱਦਾਂ ਮਨੀ ਬੈਠੇ ਹੋ?
ਹਾਂਜੀ, ਛੱਡਿਓ ਨਾ ਇਹਨੂੰ ਅੱਜ।
ਤਾਂ ਬੈਠੋ, ਬੈਠੋ, ਦਬ ਕੇ ਬੈਠੋ। ਛੱਡਣਾ ਕਿਹਦਾ ਆਪਾਂ? ਜਿਹੜਾ ਆਂਦਾ ਬਾਹਰਲਾ ਬੰਦਾ, ਲੋਕਲ ਆਪਣੇ ਭਰਾ ਆ ਸਾਰੇ, ਜਿੰਨੇ ਵੀ ਲੋਕ, ਜਿਹੜੀ ਮਰਜ਼ੀ ਪਾਰਟੀ ਟੇਬਲ ਤੇ ਬਹਿਣ, ਸਾਡੀ ਕੋਈ ਗਿਲਾ ਨਹੀਂ ਕਿਸੇ ਨਾਲ। ਬਾਹਰਲਾ ਬੰਦਾ ਨਹੀਂ ਬਹਿਣ ਦੇਣਾ। ਆਪਣੇ ਲੋਕਲ ਬਹਿਣ, ਇਹ ਵੀ ਮੇਰੇ ਭਰਾ ਹੀ ਹੈ। ਪਾਰਟੀ ਅਲੱਗ ਅਲੱਗ ਵਿਚਾਰ, ਕੀ ਹੋ ਗਿਆ?
ਦੁਨੀਆ ਦੀ ਮਰਜ਼ੀ ਹੈ, ਤੁਸੀਂ ਏਦਾਂ ਨਾ ਨਾ ਕਰੋ। ਬਾਹਰਲਾ ਬੰਦਾ ਨਹੀਂ ਬੈਠਣਾ ਚਾਹੀਦਾ। ਬਾਹਰਲੇ ਬੰਦੇ ਦੇ ਦਾਰੂ ਵੰਡਣ ਦੇ ਰਾਤੀ। ਕਮਾਲ ਦੀ ਗੱਲ ਹੈ, ਵੋਟ ਜਿਹਨੂੰ ਮਰਜ਼ੀ ਦੁਨੀਆ ਪਾਏ, ਤੁਸੀਂ ਏਦਾਂ ਨਾ ਨਾ ਕਰੋ। ਬਾਹਰਲੇ ਬੰਦੇ ਆ ਗਏ ਸੰਚ ਤੇ ਚੱਲੋ। ਹਾਂ, ਇਹਦਾ ਫੋਨ ਵੀ ਹੁਣ ਉੱਥੇ ਹੀ ਬਰਾਮਦ ਹੋਇਆ ਵਾ।
ਹੋਇਆ ਕੀ? ਤੁਸੀਂ ਕਰਦੇ ਕੀ ਵੀ ਬਦਮਾਸ਼ੀ ਆ ਕੇ ਇੱਥੇ? ਤੁਸੀਂ ਭੈਣਾਂ ਨੂੰ ਡਰਾ ਰਹੇ ਹੋ? ਇਹ ਤੁਹਾਡੀ ਇਨਸਾਨੀਅਤ ਹੈ? ਸ਼ਰਮ ਕਰੋ, ਸ਼ਰਮ।
ਭਾਜੀ, ਤੁਸੀਂ ਇੱਥੇ ਰਹੋ, ਪਹਿਲਾਂ ਪੁਲਿਸ ਬੁਲਾ ਕੇ ਜਾਇਓ।
ਤੂੰ ਆ ਜਾ, ਲੈ ਚਲਾ ਕੇ ਆ ਜਾ, ਲੈ ਜਾ।
ਮੈਂ ਉਹ ਸਾਹਮਣੇ ਆ ਬੂਥ ਦੇ, ਮੈਂ ਸਭ ਕੁਝ ਦੇਖਦੀ ਪਈ ਆ।
ਸ਼ੀਤਲ ਅੰਗੁਰਾਲ ਫੜਿਆ ਜੀ।
ਮੈਂ ਬੈਠੀ ਆ, ਦੀਦੀ ਬੈਠੀ ਆ।
ਦੇਖੋ, ਦੇਖੋ, ਕੌਣ ਹੈ? ਕੌਣ ਹੈ? ਕੌਣ ਹੈ? ਇਹ ਨਹੀਂ ਭਾਈ, ਉਹ ਕੀ ਹੈਗਾ? ਅਮੀਰ ਕਾ ਬੁਲਾ ਭਗਵੰਤ ਮਾਨ ਨੂੰ, ਅਮੀਰ ਕਾ ਬੁਲਾ, ਭਗਵੰਤ ਮਾਨ ਨੂੰ ਬੁਲਾ। ਕੀ ਆਪਾਂ ਕਿਹੜੇ ਲੋਕਾਂ ਨੂੰ ਜਵਾਬ ਦੋਗੇ ਤੂੰ ਯਾਰ? ਮੇਰੇ ਬੰਦੇ ਨੂੰ ਲੱਭਣ ਨਹੀਂ ਦਿੰਦੇ ਬਾਅਦ ਚੋਂ, ਤੂੰ ਗਲਤੀ ਨਾਲ ਰਹਿ ਗਿਆ। ਮੁਲਾਜ਼ਮਾਂ ਪਹਿਲੇ ਵੜਦੇ ਆ।
ਕੋਈ ਗੱਲ ਨਹੀਂ।